ਇਹ ਗੱਡੀ ਦਾ ਨੰਬਰ ਹੈਗਾ ਜੀ T N ਛੱਬੀ B C ਸਤਾਸੀ ਗਿਆਰਾਂ। ਇਹ ਗੱਡੀਆਂ ਦੇ ਟੈਂਡਰ ਕੈਂਸਲ ਕਰਕੇ ਬਈ ਤੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਨਾਲ ਇਹਨਾਂ ਤੇ ਪਰਚਾ ਦਿੱਤਾ ਜਾਵੇ। ਆਹ ਖੜੀ ਹੈ, ਦੇਖ ਲਓ ਜੀ, ਸਿਲੰਡਰ ਵਾਲੀ ਗੱਡੀ, ਜਿਹਨੇ ਸਿਲੰਡਰਾਂ ਖਾਤਰ ਉਹ ਢਾਬੇ 'ਚ ਵੜਨਾ। ਸਾਹਮਣੇ ਉਹ ਢਾਬਾ ਜੀ ਵਿੱਚ ਚੱਲੀ ਜਾਂਦਾ। ਕਿਤੇ ਜ਼ਿੰਦਗੀ 'ਚ ਬੰਦੇ ਨੇ ਢਾਬੇ ਤੋਂ ਰੋਟੀ ਖਾਧੀ ਹੋਵੇ? ਕੋਈ ਇੱਕ ਬੰਦਾ ਕਹਦੇ ਵੀ ਅਸੀਂ ਰੋਟੀ ਖਾਧੀ ਆ। ਹਿਸਾਰ ਦੀ ਗੱਡੀ ਆਈ ਹੋਈ ਹੈ ਸਿਲੰਡਰ ਲੈਣ। ਗੱਡੀ ਹੈ ਜੀ, ਆਹ ਇਹਦਾ ਨੰਬਰ ਆ। ਸਾਡੀ ਰਿਫਾਈਨਰੀ ਵਾਲੇ ਅਫਸਰਾਂ ਨੂੰ ਵੀ ਇਹ ਗੱਡੀਆਂ ਨੂੰ ਬਾਹਰ ਕੱਢਿਆ ਜਾਵੇ ਜੀ, ਇਹਨਾਂ ਦੇ ਟੈਂਡਰ ਰੱਦ ਕੀਤੇ ਜਾਣ। ਉਹ ਇੱਕ ਉਹ ਗੱਡੀ ਖੜੀ ਆ, ਉਹ ਸਾਹਮਣੇ ਨੌਰਾ ਬਾਈ ਜੀ ਜਿਹੜਾ ਚੱਲਦਾ। ਇਹ ਬੰਦੇ ਮੈਨੂੰ ਦੇਖ ਕੇ ਭੱਜੇ ਆ, ਆ ਗੱਡੀ ਵਾਲੇ। ਮੈਂ ਅਮਨਦੀਪ ਸ਼ਰਮਾ ਬਾਈ, ਤਲਵੰਡੀ ਸਾਬੋ ਤੋਂ। ਬਾਈ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਜੀ ਵੀ ਇੱਥੇ ਗੈਸ ਸਿਲੰਡਰ ਨਿਕਲਦੇ ਆ ਜੀ, ਠੀਕ ਹੈ। ਦੇਖੋ ਜੀ, ਆਹ ਢਾਬਾ ਫੇਰ ਚੱਲ ਪਿਆ। ਦੇਖੋ, ਲਾਈਟਾਂ ਚੱਲੀ ਜਾਂਦੀਆਂ ਨਾ। ਇਹ ਢਾਬੇ ਤੇ ਦੱਸੋ ਕਿਹੜੇ ਪੂੜੇ ਪੱਕਦੇ ਜੀ? ਕਿਤੇ ਕਿਸੇ ਨੇ ਰੋਟੀ ਖਾਧੀ ਹੋਵੇ ਤਾਂ ਦੱਸ ਦੇਣ ਵੀ ਆਹ ਸੜਕ ਤੋਂ। ਉਹ ਗੱਡੀ ਨੇ ਲੁੱਕ ਕੱਢਣੀ ਹੈ ਜੀ, ਇਹਨੇ ਗੈਸ ਸਿਲੰਡਰ ਕੱਢਣੇ ਆ। ਆਹ ਖੜੀ ਹੈ ਜਿਹੜੀ ਗੱਡੀ ਜੀ, ਠੀਕ ਹੈ। ਮੈਂ ਬਾਈ ਜੀ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਗੈਸ ਸਿਲੰਡਰ ਕੱਢਦੇ, ਹਿਸਾਰ ਦੇ ਬੰਦੇ ਪਿਕਅਪ ਗੱਡੀ ਤੇ ਲੈ ਕੇ ਜਾਂਦੇ ਆ। ਅੱਜ ਵੀ ਉਹਨਾਂ ਨੇ ਗੈਸ ਸਿਲੰਡਰ ਦਿਨੇ ਵੀ ਕੱਢੇ ਆ, ਲੈ ਕੇ ਜਾਣੇ ਆ। ਮੈਨੂੰ ਰਾਤ ਨੂੰ ਲੇਟ ਪਤਾ ਲੱਗਿਆ, ਮੈਂ ਨਾਲ ਦੀ ਨਾਲ ਆ ਗਿਆ ਬਾਈ ਜੀ। ਦੇਖੋ ਤੁਸੀਂ ਬਾਈ ਜੀ, ਉਹ ਢਾਬਾ ਜੱਜਲ ਵਾਲਾ ਜਿਹਦੀ ਮੈਂ ਛੇ ਮਹੀਨੇ ਪਹਿਲਾਂ ਵੀਡੀਓ ਪਾਈ ਸੀ, ਠੀਕ ਹੈ, ਉੱਥੇ ਹੀ ਫੇਰ ਕੰਮ ਚੱਲ ਪਿਆ। ਉਹ ਗੱਡੀ ਵਾਲੇ ਮੈਨੂੰ ਦੇਖ ਕੇ ਭੱਜੇ ਆ ਜੀ, ਲੁੱਕ ਵਾਲੇ, ਠੀਕ ਹੈ। ਆਹ ਗੈਸ ਸਿਲੰਡਰ ਇਹ ਚੋਂ ਨਿਕਲਦੀ ਹੈ ਜੀ, ਆਹ ਖੜੀ ਹੈ ਜੀ। ਹਿਸਾਰ ਦੀ ਪਾਰਟੀ ਹੈ ਜਿਹੜੀ ਸਿਲੰਡਰ ਲੈ ਕੇ ਜਾਂਦੀ ਹੈ। ਇਹ ਸੁਖਰਾਜ ਸਿੰਘ ਬੱਲ ਦਾ, ਬਲਜਿੰਦਰ ਕੌਰ ਦੇ ਹਸਬੈਂਡ ਦਾ ਕੰਮ ਆ। ਸਾਡੀ ਹੱਥ ਜੋੜ ਕੇ ਬੇਨਤੀ ਆ ਤਲਵੰਡੀ ਸਾਬੋ ਵਾਲਿਆਂ ਦੀ ਵੀ ਸਾਡੇ ਇਹ ਬੰਬ ਤੋਂ ਸਾਡਾ ਖਹਿੜਾ ਛਡਾਇਆ ਜਾਵੇ। ਬਹੁਤ ਬਹੁਤ ਧੰਨਵਾਦ ਬਾਈ। ਆਪਾਂ ਪਹਿਲਾਂ ਵੀ ਛੇ ਮਹੀਨੇ ਪਹਿਲਾਂ ਠੰਡ 'ਚ ਬਈ ਵੀਡੀਓ ਪਾਈ ਸੀ ਵੀ ਇੱਥੇ ਨਾ ਤਲਵੰਡੀ ਸਾਬੋ ਗੈਸ ਸਿਲੰਡਰ ਨਿਕਲਦੇ ਆ ਬਈ ਟੈਂਕਰਾਂ 'ਚੋਂ। ਦੇਖੋ ਬਈ, ਲੁੱਕ ਨਿਕਲੀ ਜਾਂਦੀ। ਆਹ ਟਰੱਕ ਹੁਣ ਅੰਦਰ ਜਾਣਾ ਬਈ। ਉਹ ਮੁੰਡੇ ਬੈਠੇ ਆ ਸਾਈਡ ਤੇ, ਇੱਧਰ ਇੱਧਰ ਬੈਠੇ ਇਹਦੇ ਡਰਾਈਵਰ। ਇਹਨਾਂ ਨੇ ਪਹਿਲਾਂ ਅੰਦਰ ਖਾਤਰ ਇਸ਼ਾਰਾ ਕਰਤਾ ਸੀ, ਗੱਡੀ ਦੇਖ ਕੇ ਫੇਰ ਰੋਕ ਗਏ ਬਈ। ਉਹ ਸਾਹਮਣੇ ਬਾਈ ਉਹੀ ਨੌਰਾ ਤੇ ਉਹ ਫੇਰ ਚੱਲ ਪਿਆ ਬਾਈ ਗੈਸ ਸਿਲੰਡਰ ਵਾਲਾ। ਹਿਸਾਰ ਦੇ ਬੰਦੇ ਆ ਬਈ ਜਿਹੜੇ ਅੱਜ ਗੱਡੀ ਲੈ ਕੇ ਆਏ, ਜਿਨ੍ਹਾਂ ਨੇ ਭਰ ਕੇ ਲੈ ਕੇ ਜਾਣੀ ਆ, ਠੀਕ ਹੈ। ਤੇ ਬਾਈ ਜੀ, ਮੈਂ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਵੀ ਇਹਦਾ ਪਰਚਾ ਸਿੱਧਾ ਬਲਜਿੰਦਰ ਕੌਰ ਦੇ ਘਰਾਂ ਵਾਲੇ ਸੁਖਰਾਜ ਬੱਲ ਤੇ ਦਿੱਤਾ ਜਾਵੇ। ਸਾਡੇ ਬੰਬ ਬੰਨਿਆ ਗਿਆ ਜੀ ਲੱਕ ਨਾਲ, ਇਹ ਸਿਲੰਡਰ ਲੋਕ ਮਰਨਗੇ ਜੀ, ਇਹ ਸਿਲੰਡਰ ਚੋਰੀ ਕਰਦੇ ਆ।
ਗੱਡੀ ਵਾਲੀ ਘੱਟ ਭਰਦੀ ਹੈ।
ਅੱਛਾ।
ਗੱਡੀਆਂ ਹੀ ਕਰਨਾ ਸੱਠ ਸੱਤਰ ਭਰ ਦਿੰਦੇ ਨਾ ਪਹਿਲਾਂ ਗੱਡੀ।
ਡਰਾਈਵਰ ਨੂੰ ਦੇ ਦਿੰਦੇ ਆ ਕਿ ਉਹ ਹੋਰ ਵੀ ਕੋਈ ਸੰਨ ਚੱਕਰੀ ਜਾਂਦਾ।
ਪਹਿਲਾਂ ਗੱਡੀ ਭਰਦੀ ਸੀ ਢਾਈ ਤੱਕ, ਹਾਂ, ਗੱਡੀਆਂ ਭਰ ਦੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਸਬ ਇੰਸਪੈਕਟਰ ਬੇਅੰਤ ਸਿੰਘ, ਮੁੱਖ ਅਫਸਰ ਥਾਣਾ ਰਾਮਾ। ਅੱਜ ਮੇਰੇ ਧਿਆਨ ਵਿੱਚ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਚੱਲ ਰਹੀ ਵੀਡੀਓ, ਜਿਸ ਵਿੱਚ ਰਿਫਾਈਨਰੀ ਤੋਂ ਜਾਣ ਵਾਲੇ ਵਹੀਕਲਸ ਵਿੱਚੋਂ ਗੈਸ, ਤੇਲ ਅਤੇ ਅ, ਚਾਰਕੋਲ ਵਗੈਰਾ ਚੋਰੀ ਹੋਣ ਬਾਬਤ ਜ਼ਿਕਰ ਕੀਤਾ ਗਿਆ ਹੈ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਦੌਰਾਨੇ ਪੜਤਾਲ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਸ ਤੇ ਜ਼ਰੂਰ ਹੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Thank you ਜੀ।